ਮੱਕੇ ਤੋਂ ਮਦੀਨੇ ਅਤੇ ਮਦੀਨੇ ਤੋਂ ਬਸਰੇ ਦੇ ਮਾਰਗ ਰਾਹੀਂ ਗੁਰੂ ਸਾਹਿਬ ਬਗਦਾਦ ਜਾ ਪਹੁੰਚੇ। ਬਗਦਾਦ ਦਜ਼ਲਾ ਅਤੇ ਫਰਾਤ ਨਾਂ ਦੇ ਦੋ ਦਰਿਆਵਾਂ ਦੇ ਸੰਗਮ ਤੇ ਸਥਿਤ ਇੱਕ ਬਹੁਤ ਹੀ ਮਹੱਤਵਪੂਰਨ ਇਤਿਹਾਸਿਕ ਸ਼ਹਿਰ ਹੈ। ਬਗਦਾਦ ਅਬਦੁਲ ਕਾਦਰ ਨਾਂ ਦੇ ਪੀਰ ਦੇ ਲਈ ਵੀ ਜਾਣਿਆ ਜਾਂਦਾ ਹੈ। ਇਸ ਦੇ ਫਿਰਕੇ ਦੇ ਲੋਕਾਂ ਨੂੰ ਕਾਦਰੀ ਕਿਹਾ ਜਾਂਦਾ ਹੈ ਤੇ ਇਸ ਦੇ ਜਾਨਸ਼ੀਨਾਂ ਨੂੰ ਦਸਤਗੀਰ ਕਿਹਾ ਜਾਂਦਾ ਹੈ। ਉਸ ਵੇਲੇ ਬਹਿਲੋਲ ਦਸਤਗੀਰ ਉੱਥੇ ਮੌਜੂਦ ਸੀ ਜਦ ਬਾਬਾ ਨਾਨਕ ਆਪਣਾ ਸਫ਼ਰ ਪੂਰਾ ਕਰਦੇ ਹੋਏ ਬਗਦਾਦ ਜਾ ਪਹੁੰਚੇ। ਬਗਦਾਦ ਵਿੱਚ ਉਹਨਾਂ ਨੇ ਇਹ ਮਹਿਸੂਸ ਕੀਤਾ ਕਿ ਇਸਲਾਮ ਵਿੱਚ ਆਲਮ ਫਾਜ਼ਲ ਸੰਗੀਤ ਨੂੰ ਬੁਰਾ ਗਿਣਦੇ ਹਨ ਅਤੇ ਇਸ ਨੂੰ ਹਰਾਮ ਮੰਨਦੇ ਹਨ। ਦਿਲਾਂ ਦੀਆਂ ਜਾਣਨ ਵਾਲੇ ਗੁਰੂ ਸਾਹਿਬ ਨੇ ਉੱਥੇ ਰਹਿ ਕੇ ਇਹ ਮਹਿਸੂਸ ਕੀਤਾ ਕਿ ਕਿਵੇਂ ਦਸਤਗੀਰ ਪੀਰ ਵੀ ਬਾਕੀ ਮੁਸਲਮਾਨ ਆਗੂਆਂ ਵਾਂਗੂ ਸੰਗੀਤ ਨੂੰ ਹਰਾਮ ਮੰਨਦਾ ਹੈ, ਤਾਂ ਗੁਰੂ ਸਾਹਿਬ ਨੇ ਉਸ ਦਾ ਇਹ ਭਰਮ ਤੋੜਨ ਦਾ ਫੈਸਲਾ ਕੀਤਾ। ਇਹ ਭਰਮ ਤੋੜਨ ਲਈ ਗੁਰੂ ਸਾਹਿਬ ਨੇ ਜਦੋਂ ਬਾਣੀ ਅਤੇ ਰਾਗ ਦਾ ਸੁਮੇਲ ਕਰਕੇ ਚਮਤਕਾਰ ਸਿਰਜਿਆ ਤਾਂ ਬਹਿਲੋਲ ਵੀ ਹੈਰਾਨ ਰਹਿ ਗਿਆ। ਉਸ ਦੇ ਭਰਮ ਇੱਕਦਮ ਟੁੱਟ ਗਏ। ਉਸ ਨੂੰ ਪਤਾ ਲੱਗ ਗਿਆ ਕਿ ਸੋਚ ਦਾ ਬੁਰਾ ਹੋਣਾ, ਖਿਆਲ ਦਾ ਬੁਰਾ ਹੋਣਾ ਅਸਲ ਵਿੱਚ ਮੁੱਖ ਗੱਲ ਹੈ, ਨਾ ਕਿ ਸੰਗੀਤ ਵਿੱਚ ਕੋਈ ਬੁਰਾਈ ਹੈ। ਗੁਰੂ ਸਾਹਿਬ ਨੇ ਬਾਣੀ ਅਤੇ ਕੀਰਤਨ ਦਾ ਜੋ ਕਰਿਸ਼ਮਾ ਬਗਦਾਦ ਵਾਸੀਆਂ ਨੂੰ ਕਰਕੇ ਦਿਖਾਇਆ, ਇਹ ਕਰਿਸ਼ਮਾ ਦੇਖ ਕੇ ਉਹਨਾਂ ਦੀ ਸੁਰਤ ਰੱਬ ਨਾਲ ਜਾ ਜੁੜੀ।